ਲਓ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾ ਲਏ, ਆਪਾਂ ਵੀ ਮੱਥਾ ਟੇਕ ਲਿਆ ਤੇ ਬਰਫ਼ ਨਾਲ ਢਕਿਆ ਹੋਇਆ ਸੱਚਖੰਡ Shri Hemkund sahib ਹਨਾ, ਤੇ ਬਹੁਤ ਮਨ ਨੂੰ ਸਕੂਨ ਮਿਲਿਆ ਸੱਚ ਪੁੱਛੋ ਹਨਾ।
ਵਾਹ ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ।
ਕਰੋ ਜੀ ਦਰਸ਼ਨ Shri Hemkund sahib ਜੀ ਦੇ। ਤੇ ਨਿਸ਼ਾਨ ਸਾਹਿਬ।
ਮਨ ਤਨ ਕੋ।
ਤੇ ਹੁਣ ਆਪਾਂ ਪ੍ਰਸਾਦਾ ਪਾਣੀ ਛਕਦੇ ਹਾਂ। ਵਾਹਿਗੁਰੂ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਸ੍ਰੀ ਹੇਮਕੁੰਟ ਸਾਹਿਬ। ਬਾਕੀ ਬਰਫ਼ ਦੇਖੋ। ਪਹਿਲਾਂ ਆਪਾਂ ਕਰਦੇ ਹਾਂ ਇਸ਼ਨਾਨ, ਫਿਰ ਆਪਾਂ ਟੇਕਾਂਗੇ ਮੱਥਾ ਜੀ। ਬਾਕੀ ਇੱਧਰ ਲੰਗਰ ਹਾਲ ਵੀ ਆ, ਪ੍ਰਸ਼ਾਦਾ ਪਾਣੀ ਵੀ ਛਕਾਂਗੇ। ਤੇ ਆਹ ਜੋੜਾ ਘਰ ਹੈਗਾ ਇੱਥੇ ਨਾ, ਜੋੜੇ ਜਮ੍ਹਾਂ ਕਰਾ ਸਕਦੇ ਆ, ਪਰ ਆਪਣੇ ਨਾਲ ਬੰਦੇ ਆਪਾਂ ਉਹਨੂੰ ਖੜਾ ਦਾਂਗੇ, ਪਹਿਲਾਂ ਆ ਗਏ ਸੀ, ਤਾਂ ਆਪਾਂ ਇਸ਼ਨਾਨ ਕਰ ਲਾਂਗੇ। ਲਓ ਜੀ, ਆਹ ਜੋੜਾ ਘਰ ਆ ਗਿਆ। ਤੇ ਉਹ ਖੜੇ ਨੇ ਬੰਦੇ ਆਪਣੇ। ਲਓ ਜੀ, ਲਓ ਜੀ, ਆਪਾਂ ਇਸ਼ਨਾਨ ਕਰ ਲਿਆ ਤੇ ਹੁਣ ਸਰੀਰ ਰਿਲੈਕਸ ਹੋ ਗਿਆ ਐਨ। ਬਾਕੀ ਇੱਧਰ ਬਰਫ਼ ਦੇਖੋ ਨਾ। ਕੱਪੜੇ ਵੀ ਚੇਂਜ ਕਰ ਲਏ ਤੇ ਇਸ਼ਨਾਨ ਵੀ ਕਰ ਲਿਆ ਤੇ ਹੁਣ ਸਰੀਰ ਥੋੜਾ ਰਿਲੈਕਸ ਹੋਇਆ ਤੇ ਫਾਈਨਲੀ ਪਹੁੰਚ ਗਏ। ਚਲੋ ਹਨਾ, ਵਾਹਿਗੁਰੂ ਦੀ ਕਿਰਪਾ ਨਾਲ ਸਹੀ ਸਲਾਮਤ। ਓਕੇ ਆ। ਕਰੋ ਜੀ ਦਰਸ਼ਨ Shri Hemkund sahib ਜੀ ਦੇ। ਤੇ ਨਿਸ਼ਾਨ ਸਾਹਿਬ। ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ, ਮੱਥਾ ਟੇਕਦੇ ਹਾਂ। ਚਲੋ ਜੀ। ਤੇ ਜੋੜੇ ਘਰ 'ਚ ਆਪਾਂ ਜੋੜੇ ਜਮ੍ਹਾਂ ਕਰਾਤੇ।
ਵਾਹਿਗੁਰੂ।
ਵਾਹ ਵਾਹ ਗੋਬਿੰਦ ਸਿੰਘ, ਵਾਹ ਵਾਹ ਗੋਬਿੰਦ ਸਿੰਘ। ਗੇਟ ਮੈਂ ਸ਼ਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ।
ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਇ। ਤੇਗ ਬਹਾਦਰ ਸਿਮਰੀਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ ਜੱਪੀਆਂ ਤੱਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿੱਤ ਆਵੇ ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟੱਲ। ਧਰਮ ਕਾ ਜੈਕਾਰ ਬੋਲੋ ਜੀ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਤਪ ਅਸਥਾਨ ਸੱਚਖੰਡ Shri Hemkund sahib ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਕੇ ਹਜ਼ੂਰ ਸ੍ਰੀ ਸੁਖਮਨੀ ਸਾਹਿਬ ਜੀ ਕੇ ਪਾਠ, ਸ਼ਬਦ ਚੌਂਕੀ ਚੌਪਈ ਸਾਹਿਬ, ਸ੍ਰੀ ਆਨੰਦ ਸਾਹਿਬ ਜੀ ਕੇ ਭੋਗ ਜੀ ਕੀ ਅਰਦਾਸ ਹੈ ਜੀ। ਭੁੱਲ ਚੁੱਕ ਮਾਫ ਕਰਨੀ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਯਾਤਰਾ ਸਫਲ ਕਰਨੀ, ਸਭਨਾਂ ਦੀਆਂ ਮਨੋ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ ਜੀ। ਸਮੂਹ ਸਾਧ ਸੰਗਤ, ਸੇਵਾਦਾਰ ਟਹਿਲੀਆਂ ਦੀ ਸ਼ੁਕਰਾਨੇ ਦੀ ਅਰਦਾਸ। ਆਪ ਜੀ ਕੇ ਹਜ਼ੂਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹਨ, ਦਰ ਪ੍ਰਵਾਨ ਹੋਣ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਓ ਜੀ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ। ਸਭ ਸਿੱਖਨ ਕਾ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲ ਬੋਚਹਿ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੇਂਗੇ, ਖੁਆਰ ਹੋਏ ਸਭ ਮਿਲੇਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ।
ਮੇਰਾ ਪਿਆਰਾ ਮਨ ਤਨ ਕੋ।
ਤੇ ਹੁਣ ਆਪਾਂ ਪ੍ਰਸਾਦਾ ਪਾਣੀ ਛਕਦੇ ਹਾਂ।
ਹੁਣ ਆਪਾਂ ਆ ਗਏ ਪ੍ਰਸ਼ਾਦਾ ਪਾਣੀ ਛਕਦੇ ਆ। ਲੰਗਰ ਹਾਲ ਚ ਆਪਾਂ ਆ ਗਏ, ਗੁਰੂ ਕਾ ਲੰਗਰ। ਲਓ ਜੀ। ਤੇ ਆਪਾਂ ਗਰਮਾ ਗਰਮ ਚਾਹ ਤੇ ਨਾਲ ਖਿਚੜੀ। ਲਓ। ਬਾਕੀ ਆਪਾਂ ਪ੍ਰਸਾਦਾ ਪਾਣੀ ਛਕ ਲਿਆ। ਤੇ ਬਾਕੀ ਮੌਸਮ ਦੀ ਗੱਲ ਕਰੀਏ, ਠੰਡ ਆ ਬਹੁਤ ਤੇ ਪੈਰ ਸੁੰਨ ਹੋਏ ਪਏ ਆ। ਤੇ ਪਾਣੀ ਬਹੁਤ ਠੰਡਾ, ਨਿਰੀ ਬਰਫ਼ ਆ।
ਉੱਪਰੋਂ ਠੰਡਾ ਵੀ ਥੱਲੇ ਗਰਮ ਆ।
ਲਓ ਜੀ।
ਵੱਡਾ ਤੇਰਾ ਦਰਬਾਰ।
ਤੇ ਇੱਥੇ ਜੋੜਾ ਘਰ ਆ, ਜੋੜੇ ਆਪਾਂ ਜਮ੍ਹਾਂ ਕਰਾਤੇ ਸੀ, ਫਿਰ ਕਢਾਉਣੇ ਆ। ਬਾਕੀ ਇੱਥੇ ਐਵੇਂ ਜੋੜਾ ਘਰ ਬਣੇ ਹੋਏ ਨੇ, ਜੋੜੇ ਜਮ੍ਹਾਂ ਕਰਾ ਸਕਦੇ ਹੋ ਨਾ। ਤੇ ਬਾਕੀ ਇੱਧਰ ਦੇਖੋ ਹੁਣ ਧੁੰਦ।
ਥਕਾਵਟ ਵੀ ਹੋ ਜਾਂਦੀ ਹੈ ਨਾ।
ਤੇ ਸੰਗਤ ਆ ਵੀ ਬਹੁਤ ਰਹੀ ਆ ਤੇ ਇੱਕ ਅਰਦਾਸ 2 ਵਜੇ ਹੁੰਦੀ ਆ।
ਆਪਣੀ
ਵਾਹਿਗੁਰੂ।
ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ।
ਤੇ ਇੱਧਰ ਆ ਸ੍ਰੀ ਲੋਕਪਾਲ ਲਛਮਣ ਮੰਦਿਰ, ਇਹਦੇ ਵੀ ਆਪਾਂ ਦਰਸ਼ਨ ਕਰਦੇ ਆ। ਵਾਹਿਗੁਰੂ ਜੀ ਕੀ ਫਤਿਹ।
ਚਲੋ ਠੀਕ ਹੈ ਸਰ, ਮੈਂ WhatsApp ਕਰਵਾ ਦਿੰਦਾ।
ਬਾਕੀ ਆਲੇ ਦੁਆਲੇ ਧੁੰਦ ਹੀ ਧੁੰਦ, ਬੱਦਲ ਬੱਦਲ। ਤੇ ਆਹ ਦੇਖੋ ਇਧਰੋਂ ਵਿਊ।
ਤੂੰ ਸੋਚ ਕੇ ਦੇਖ।
ਸ਼੍ਰੀ ਲక్ష్ਮਣ ਮੰਦਿਰ। ਲਓ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾ ਲਏ, ਆਪਾਂ ਵੀ ਮੱਥਾ ਟੇਕ ਲਿਆ ਤੇ ਬਰਫ਼ ਨਾਲ ਢਕਿਆ ਹੋਇਆ ਸੱਚਖੰਡ Shri Hemkund sahib ਹਨਾ। ਤੇ ਬਹੁਤ ਮਨ ਨੂੰ ਸਕੂਨ ਮਿਲਿਆ ਸੱਚ ਪੁੱਛੋ ਹਨਾ। ਅੰਦਰ ਬੈਠ ਕੇ ਬਹੁਤ ਹੀ ਆਨੰਦ ਆਇਆ, ਬਹੁਤ ਚੰਗਾ ਲੱਗਿਆ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਨੀਚੇ, ਦੇਖਦੇ ਹਾਂ ਵੀ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੋਂ ਰੁਕਣਾ ਜਾਂ ਘਾਟ ਤੇ ਹਨਾ, ਉੱਥੋਂ ਨੂੰ ਆਪਾਂ ਅਗਲੀ ਵੀਡੀਓ ਦੱਸਾਂਗੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਤੁਹਾਨੂੰ ਦਰਸ਼ਨ ਕਰਾਤੇ ਸੱਚਖੰਡ Shri Hemkund sahib ਦੇ ਤੇ ਆਪਾਂ ਵੀ ਦਰਸ਼ਨ ਕਰ ਲਏ ਹਨਾ। ਤੇ ਆਪਣੀ ਦੂਜੀ ਯਾਤਰਾ ਤੀ ਤੇ ਬਹੁਤ ਵਧੀਆ ਤੇ ਬਹੁਤ ਚੰਗੀ, ਮਤਲਬ ਕਿ ਬਹੁਤ ਸੋਹਣੀ ਆਪਣੀ ਯਾਤਰਾ ਰਹੀ ਆ। ਹਾਂ, ਚੜ੍ਹਾਈ ਜ਼ਰੂਰ ਹੈਗੀ ਆ, ਪਰ ਥੋੜ੍ਹਾ ਜਿਹਾ ਬੰਦਾ ਪ੍ਰੈਕਟਿਸ ਕਰਕੇ ਆ ਜਾਵੇ ਜਾਂ ਮੰਨ ਲਾ ਵੀ ਥੋੜ੍ਹਾ ਜਿਹਾ ਰੁਕ ਰੁਕ ਰੁਕ, ਜਿਵੇਂ ਅਸੀਂ ਆਏ ਰੁਕ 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 ਹਨਾ, ਬੰਦਾ 12 ਵਜੇ ਜੀ, 12 ਵਜੇ ਜਿਹੜੀ ਅਰਦਾਸ ਹੁੰਦੀ ਆ ਉਹ 'ਚ ਸ਼ਾਮਲ ਹੋ ਜਾਵੇ ਆ ਕੇ। ਇੱਕ 9 ਵਜੇ ਹੁੰਦੀ ਹੈ, ਇੱਕ ਹੁੰਦੀ ਹੈ 12 ਵਜੇ। ਹੌਲੀ ਹੌਲੀ ਆਰਾਮ ਨਾਲ ਆ ਜਾਵੇ, ਨਾਲੇ ਉਹਨਾਂ ਮਤਲਬ ਔਖਾ ਨਹੀਂ ਹੁੰਦਾ ਤੇ ਨਾਲੇ ਆਰਾਮ ਨਾਲ ਆ ਜਾਂਦਾ, ਨਾ ਕੋਈ ਇੰਨਾ ਬਾਅਦ 'ਚ ਜਿਵੇਂ ਹੁਣ ਨਾਰਮਲ ਆ, ਕੋਈ ਐਡਾ ਚੱਕਰ ਨਹੀਂ ਹੈਗਾ। ਤੇ ਬਾਕੀ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਜੇ ਮੈਂ ਗੱਲ ਦੱਸਦਾ, ਇੱਥੇ ਮੋਬਾਈਲ ਚੱਲਦਾ, ਮਤਲਬ ਕਿ ਫੋਨ ਹੁੰਦਾ, ਮਤਲਬ ਨੈੱਟ ਵੀ ਚੱਲਦਾ ਤੇ ਰੇਂਜ ਵੀ ਐਨ ਵਧੀਆ, ਗੱਲ ਵੀ ਹੁੰਦੀ ਆ। ਤੇ ਬਾਕੀ ਰਾਹ ਦੇ ਵਿੱਚ ਵੀ ਮਤਲਬ ਗੱਲ ਹੁੰਦੀ ਹੈ, ਕਿਤੇ ਕਿਤੇ ਆਵਾਜ਼ ਬੰਦ ਹੋ ਜਾਂਦੀ ਸੀ ਤੇ ਨੈੱਟ ਨਹੀਂ ਰਾਹ 'ਚ ਚੱਲਦਾ ਸੀ, ਬਹੁਤ ਘੱਟ ਚੱਲਦਾ ਸੀ। ਇੱਥੇ ਨੈੱਟ ਬਹੁਤ ਵਧੀਆ ਚੱਲਦਾ। ਤੇ ਹੁਣ ਇੱਥੇ ਮੌਸਮ ਦੀ ਗੱਲ ਕਰੀਏ, ਮੌਸਮ ਇੱਥੇ ਹੁਣ ਸੂਰਜ ਛੁਪ ਗਿਆ, ਆਲੇ ਦੁਆਲੇ ਪਹਾੜ ਨੇ ਤੇ ਆਲੇ ਦੁਆਲੇ ਬਰਫ਼ ਆ ਬਸ। ਤੇ ਠੰਡ ਦੀ ਗੱਲ ਕਿ ਠੰਡ ਕਾਫੀ ਆ। ਤੇ ਚਲੋ ਠੀਕ ਆ ਜੀ, ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਤੇ ਤੁਹਾਡਾ ਸਾਰਿਆਂ ਦੇ ਯਾਤਰਾ ਨਾਲ ਜੁੜਨ ਲਈ ਹੈ ਨਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ।